ਓਏ ਨਾ ਬਈ ਛੱਡ ਦੋ ਯਾਰ ਆ ਛੱਡ ਦੋ।
ਓਏ ਆ ਆ ਜਾਓ ਆ ਜਾਓ ਓਏ ਆ ਜਾਓ ਆ ਜਾਓ।
ਉਹ ਫੜ ਇਹਨੂੰ।
ਕੀ ਗੱਲ ਹੋ ਗਈ
ਕੀ ਹੋ ਗਿਆ ਬਾਈ
ਉਹ ਯਾਰ ਕਾਹਨੂੰ ਰਿਸ਼ਤਾ ਕਰਾਇਆ ਦੀ ਕੁੜੀਆਂ ਦਾ ਸਾਲੇ ਨੇ ਨਸ਼ੇੜੀ ਟਕਰਾਤੇ।
ਅੱਛਾ ਸਾਨੂੰ ਵੀ ਪਹਿਲਾਂ ਸਾਡੇ ਲੱਭੀ ਆ ਕੇ ਗਿਆ ਕਹਿੰਦਾ ਤੁਹਾਡੇ ਵੀ ਰਿਸ਼ਤੇ ਕਰਾ ਦੇਣਾ।
ਹੋਰ ਕੁੜੀ ਬਾ ਫਸ ਨਾ ਜਾਏ ਉਹਦੇ।
ਇਹਦਾ ਬਾਲੀਆਂ ਫੜਾ ਮਾਰਦਾ ਈ ਚਾਚੇ।
ਹੋਰ ਇਹ ਤਾਂ ਫੁੱਦੂ ਬੰਦਾ ਜਮਾ।
ਬਹੁਤ ਪੰਪ ਮਾਰਦਾ ਇਹ ਤਾਂ
ਇਹਨੇ ਤਾਂ ਦੋ ਹੀ ਮੁੰਡੇ ਨੂੰ ਸੀਡੀ ਉਹ ਕਰਾਤੇ
ਇਹ ਤਾਂ ਆਪਦੇ ਪੈਸੇ ਬਣਾਉਣੇ ਆਪਦੀਆਂ ਸ਼ਾਂਪਾਂ ਬਣਾਉਣੀਆਂ ਨੇ ਇਹਨੇ।
ਕਰਾ
ਆ ਤਾਂ ਵਧੀਆ ਕੀਤਾ
ਘਰ
ਲਓ ਰਿਸ਼ਤੇ
ਹੋ
ਬਰਬਾਦ ਕਰ ਦਿੰਦਾ
ਕਰਾ ਲਓ ਕਰਾ ਲਓ।
ਗਿਆ
ਹਾਂ
ਸਾਨੂੰ ਕਹਿੰਦਾ ਕਹਿੰਦਾ ਤੁਹਾਨੂੰ ਨੌਕਰੀਆਂ ਵਾਲੀਆਂ ਕੁੜੀਆਂ ਦਬਾਊਂ ਕਹਿੰਦਾ ਮੈਂ ਤੁਹਾਡੇ ਰਿਸ਼ਤੇ ਕਰਾਉਂਗਾ ਸਾਰਿਆਂ ਦੇ।
ਇਹ ਤਾਂ ਮੇਰੇ ਵੀ ਡਾਂਗਾ ਪਵਾਉ
ਨਾ ਨਾ ਉਹ ਤਾਂ ਫੁੱਦੂ ਬੰਦਾ ਹੈ।
ਵਧੀਆ ਕੀਤਾ ਚਾਚਾ ਦਾ ਰਸਤਾ 1.5 ਲੱਖ ਰੁਪਇਆ ਕਹੀ ਜਾਂਦਾ ਤੀ ਆ ਮੁੰਡੇ ਨੂੰ।
2 ਲੱਖ ਬਾਈ 2 ਲੱਖ 2 ਲੱਖ
ਇਹ ਤਾਂ ਐਂ ਕਰਦਾ ਹੈ।
ਲੈ
ਕਹਿੰਦਾ ਸੀ ਕਹਿੰਦਾ 2 ਲੱਖ ਰੁਪਇਆ ਲਊਂਗਾ।
ਵਧੀਆ ਬਚ ਜਾਓਗੇ ਭਰਾਵਾ ਉਹਦੇ ਚੱਕਰਾਂ 'ਚ ਨਾ ਪਿਓ।
ਕਰਤਾ ਕਟਾਪ ਚੰਗਾ ਕਰਤਾ।
ਇਹਦੇ ਨਾਲ ਵੀਰੇ ਕਰਾਇਓ।
ਚੰਗੀ ਤਰ੍ਹਾਂ ਲਾਇਆ ਹਲੇ ਤਾਂ ਭੱਜ ਗਿਆ ਭੱਜ ਗਿਆ ਹਲੇ ਭੱਜ ਗਿਆ ਹਲੇ ਤਾਂ
ਅਸੀਂ ਤਾਂ ਰੌਲਾ ਜਿਹਾ ਪੈ- ਅਸੀਂ ਤਾਂ ਰੌਲਾ ਪੈਂਦਾ ਦੇਖ ਕੇ ਆ ਗਏ ਆ ਪਤਾ ਨਹੀਂ ਕੀ ਹੋ ਗਿਆ।
ਮੈਂ ਤਾਂ ਘਸੁੰਨ ਬੱਟੀ ਖੜਾ ਤੀ ਵੀ ਪਊ ਭੱਜ।
ਨਾ ਨਾ ਉਹ ਤਾਂ ਵੱਢਿਆ ਬਹੁਤ ਵੱਢਿਆ।
ਮੇਰਾ ਰਾਹ ਲੰਗੜਾ ਜਾ
ਚੱਲ ਵਧੀਆ ਲੱਗੀਆਂ
ਵਧੀਆ ਬਾਈ ਤੈਨੂੰ ਦੱਸਤਾ
ਹਾਂ ਹੈ
ਇਹੋ ਜਿਹੇ ਦੇ ਲੱਗਣੀਆਂ ਚਾਹੀਦੀਆਂ ਨੇ।
ਸਾਨੂੰ ਤਾਂ ਪਤਾ ਨਹੀਂ ਕੀ ਇਹ ਗੱਲ ਦਾ।
ਨਾ ਨਾ ਉਹ ਤਾਂ ਫੁੱਦੂ ਹੈ ਜਮਾ ਤਾਂ ਬ- ਵੱਢਿਆ ਸੀ ਚੰਗੀ ਤਰ੍ਹਾਂ।
ਬਹੁਤ ਵਧੀਆ ਬਹੁਤ ਵਧੀਆ ਤੈਨੂੰ ਦੱਸਤਾ। ਠੀਕ।
ਇਹਨਾਂ ਨੂੰ ਵੱਧ ਤੋਂ ਵੱਧ ਤੁਹਾਡੇ ਪਿੰਡ ਦਾ ਬਾਈ ਕਿਹੋ ਜਿਹਾ ਬੰਦਾ ਇਹ ਕੁੱਦੂ।
ਉਹ ਇੱਥਾ ਪੰਚਾਇਤ ਮੈਂਬਰ ਆ ਬਾਈ ਸਾਨੂੰ ਤਾਂ ਪਤਾ ਨਹੀਂ ਇਹੋ ਜਿਹਾ ਫੁੱਦੂ ਬੰਦਾ ਵੀ ਸਾਡੇ ਪਿੰਡ 'ਚ ਰਹਿੰਦਾ।